ਆਹ ਪੰਜਾਬੀ ਬੰਦੇ ਕੋਲ ਜਦੋਂ ਪੈਸਾ ਨਾ ਹੋਵੇ, ਚਾਹੇ ਤੇ ਬੋਝੇ ਤੇ ਐਂ ਹੱਥ ਜਿਹਾ ਮਾਰੂ, ਨਹੀਂ ਤੇ ਗਿੱਚੀ 'ਚ ਤੇ ਜ਼ਰੂਰ ਹੀ ਖੁਰਕੂ ਨਾ। ਏ ਮੈਨੂੰ ਪਾਰ ਲੰਘਾਉਣਾ ਪੀਰ ਜੀ ਓ। ਹੁਣ ਇਹਨਾਂ ਬੱਚਿਆਂ ਨੂੰ ਪਤਾ ਹੀ ਨਹੀਂ ਗਾ।
ਪਤਾ ਹੀ ਨਹੀਂ ਗਾ। ਹਾਂ। ਜੀ, ਜੀ।
ਪੰਜਾਬੀ ਸੱਭਿਆਚਾਰ ਜਿਹੜਾ ਸਾਡਾ ਰੰਗਲਾ ਪੰਜਾਬ, ਇਹਨੂੰ ਸਾਂਭ ਲਾ ਜਵਾਨਾ, ਹੱਥੀਂ ਆਪਣੇ ਤੂੰ ਆਪੇ ਬਰਬਾਦ ਕਰੀ ਜਾ। ਬਹੁਤ ਸੋਹਣੇ ਮੁੰਡਾ, ਜੋ ਵੀ ਕਰਦੇ ਆ ਨਾ, ਜੀ, ਜੀ। ਤੇ ਬਸ ਸਾਡੀ ਇੱਜ਼ਤ ਕਰਦੇ ਆ, ਸਾਨੂੰ ਆਂਹਦੇ ਵੀ ਇਹ ਉਸਤਾਦ ਆ ਸਾਡੇ। ਹਾਂ। ਦੱਸਣ, ਹੁਣ ਕਿੱਸੇ ਕਿਤਾਬਾਂ ਜਿਹੜੀਆਂ ਮੇਲਿਆਂ 'ਚ ਵਿਕਦੀਆਂ ਸੀ, ਉਹ ਖਤਮ ਹੋ ਗਈਆਂ। ਜੀ। ਤੇ ਗੋ ਛੇਤੀ ਆ ਕੇ ਮਿਰਜ਼ਿਆ ਤੂੰ ਵੀਰਾ ਵਕਤ ਪਛਾਣ ਆਂਦੀ, ਵੀਰ ਘਰੋਂ ਨਹੀਂ ਜਾਵਦੇ। ਜਾਵੀਂ ਡੋਲੀ ਕੱਲ੍ਹ ਨੂੰ ਤੋਰ ਕੇ। ਜੀ। ਸਾਡੀ ਗੱਲ ਤੇ ਵਿਚਾਰ ਵੀ ਕਰਦੇ ਆ ਵੀ ਇਹ ਸਹੀ ਗੱਲਾਂ। ਜੀ। ਤੇ ਰੁਪਈਆ ਉਹਨਾਂ ਲੱਖ ਲਿਆ ਹੁੰਦਾ ਤੇ ਸਾਡੇ ਵਾਰੀ ਉਹਨਾਂ ਨਾਲ ਬਾਬਾ ਜੀ ਉਗਰਾਹੀ ਨਹੀਂ ਹੋਈ ਐਤਕੀਂ।
ਸਹੀ ਗੱਲ ਹੈ। ਜਿਉਂ ਹੀ ਸਾਵਣ ਦੇ ਮਹੀਨੇ ਦੀ ਸ਼ੁਰੂਆਤ ਹੋਈ ਹੈ ਦੋਸਤੋ, ਤਾਂ ਪੰਜਾਬ ਦੀ ਧਰਤੀ ਮੇਲਿਆਂ ਦੀ ਧਰਤੀ ਹੈ ਅਤੇ ਪੰਜਾਬ ਦੀ ਧਰਤੀ ਤੇ ਸਦੀਆਂ ਤੋਂ ਮੇਲੇ ਲੱਗਦੇ ਆ ਰਹੇ ਹਨ। ਤਾਂ ਮੇਲਿਆਂ ਦੀ ਰੌਣਕ ਜਿਹੜੀ ਆ, ਉਹ ਅਸੀਂ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਪੰਜਾਬੀ ਸੱਭਿਆਚਾਰ ਨੂੰ ਸਾਂਭੀ ਬੈਠੇ ਕਲਾਕਾਰਾਂ ਨਾਲ ਮਿਲਾਵਾਂਗੇ, ਜਿਨ੍ਹਾਂ ਦੀ ਵੱਡੀਆਂ ਸਟੇਜਾਂ ਤੇ ਕੋਈ ਕਦਰ ਨਹੀਂ ਪੈਂਦੀ, ਲੇਕਿਨ ਪਿੰਡਾਂ ਦੇ ਵਿੱਚ, ਮੇਲਿਆਂ ਦੇ ਵਿੱਚ ਅਜਿਹੇ ਕਲਾਕਾਰ ਅਤੇ ਆਪਣਾ ਪੰਜਾਬੀ ਵਿਰਸਾ ਸਾਂਭੇ ਅਜਿਹੇ ਕਲਾਕਾਰਾਂ ਦਾ ਅੱਜ ਵੀ ਬੋਲਬਾਲਾ ਹੈ ਪਿੰਡਾਂ ਦੇ ਮੇਲਿਆਂ ਦੇ ਵਿੱਚ। ਮੇਰੇ ਨਾਲ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ। ਬਾਬਾ ਜੀ, ਮੈਂ ਚਾਹਾਂਗਾ ਗੱਲਾਂ ਬਾਤਾਂ ਆਪਾਂ ਬਾਅਦ ਚ ਕਰਾਂਗੇ, ਪਹਿਲਾਂ ਕੋਈ ਸੁਣਾ ਦਿੱਤਾ ਜਾਵੇ।
ਲਓ ਜੀ, ਉਸ ਵੇਲੇ ਦੀ ਮੈਂ ਗੱਲ ਸੁਣਾਉਣ ਲੱਗਾ ਹਾਂ ਕਿ ਰਾਂਝਾ ਪੱਤਣਾਂ ਤੇ ਖੜਾ, ਪੱਤਣ ਦੇ ਉੱਤੇ ਖੜਾ ਤੇ ਬੇੜੀ ਉਡੀਕਦਾ, ਤੇ ਬੇੜੀ ਵਾਲੇ ਨੇ ਆਖਿਆ, "ਓਏ ਭਾਊ, ਇੱਥੇ ਪੱਤਣ ਤੇ ਕੀ ਕਰਦਾ?" ਇਹਨੇ ਆਖਿਆ, "ਮੈਂ ਪਾਰ ਜਾਣਾ।" ਆਂਹਦਾ, "ਬੇੜੀ ਤੇ ਚੜ੍ਹ ਜਾ।" ਆਂਹਦਾ, "ਬੇੜੀ ਤੇ ਕੀ ਚੜ੍ਹਨਾ, ਮੇਰੇ ਕੋਲ ਪੈਸਾ ਹੈ ਨਹੀਂ ਕੋਲ।" ਆਂਹਦਾ, ਪੰਜਾਬੀ ਬੰਦੇ ਕੋਲ ਜਦੋਂ ਪੈਸਾ ਨਾ ਹੋਵੇ, ਚਾਹੇ ਤੇ ਬੋਝੇ ਤੇ ਐਂ ਹੱਥ ਜਿਹਾ ਮਾਰੂ, ਨਹੀਂ ਤੇ ਗਿੱਚੀ 'ਚ ਤੇ ਜ਼ਰੂਰ ਹੀ ਖੁਰਕੂ ਨਾ। ਉਹ ਆਂਹਦਾ, "ਪੈਸਾ ਹੈਗਾ ਕੋਲ?" ਆਂਹਦਾ, "ਨਹੀਂ।" ਆਂਹਦਾ, "ਉਹ ਰੁੱਖ ਥੱਲੇ ਚਲਿਆ ਜਾ ਫੇਰ।" ਉਹ ਸੁੱਤੇ ਪਏ ਨੂੰ 4 ਵੱਜ ਜਾਂਦੇ ਤੇ ਦਿਨ ਨਹੀਂ ਚੜ੍ਹਦਾ, ਉਧਰੋਂ ਦਿਨ ਚੜ੍ਹ ਜਾਂਦਾ। ਆਂਹਦਾ, "ਮੱਕੇ ਜਾਣਾ, ਮਜੌਰਾਂ ਨੂੰ ਕੋਈ ਪੁੱਛਣਾ ਹੈ।" ਇੱਕ ਕਾਨਿਆਂ ਦਾ ਤੁੱਲਾ ਫੜਾ ਕੇ ਆਸ਼ਿਕ ਪਾਰ ਦੀ ਤੁਰ ਪੈਂਦਾ। ਹਲਾ ਪਈ ਜੋੜੀ ਵਾਲਿਆ ਮੇਲੇ ਫੇਰ ਬਰਾਤਾਂ ਦੇ ਲੱਕੜੀ ਕੀ ਆਂਹਦੀ ਆ? ਓਏ ਆਸ਼ਿਕ ਕੱਪੜੇ ਲਾਹ ਕੇ ਆਪਣੇ ਕਿਤੇ ਗਿਆ ਕੰਢੇ ਤੇ ਆ, ਓਏ ਆਂਹਦਾ, ਪੀਰ ਲੰਘਾਉਣਾ ਪੀਰ ਜੀ। ਵੇ ਮੈਨੂੰ ਪਾਰ ਲੰਘਾਉਣਾ ਪੀਰ ਜੀ ਓ। ਹੇ ਮੈਨੂੰ ਪਾਰ ਲੰਘਾਉਣਾ ਪੀਰ ਜੀ, ਮੇਰੀ ਮੰਨ ਲੋ ਭਲੀ ਦੁਆ। ਓਏ ਰਾਂਝਾ ਮਾਰ ਢਾਸਣਾ ਬਹਿ ਗਿਆ।
ਵੇ ਰਾਂਝਾ ਮਾਰ ਢਾਸਣਾ ਬਹਿ ਗਿਆ ਕਿਤੇ ਕਰ ਕੇ ਯਾਦ ਖੁਦਾ, ਮੋਮਨ ਕਲਮੇ ਪੜ੍ਹਦੇ ਨਬੀ ਦੇ। ਓਏ ਮੋਮਨ ਕਲਮੇ ਪੜ੍ਹਦੇ ਨਬੀ ਦੇ, ਲੈਂਦੇ ਹਿੰਦੂ ਰਾਮ ਧਿਆ। ਵੇ ਲੋਕੋ ਲਿਖਦਾ ਦਰਦ ਕਹਾਣੀਆਂ ਸ਼ਾਇਰੀ ਬਾਬਾ ਨਾਜ਼ਕ ਸ਼ਾਹ।
ਬਾਬਾ ਜੀ, ਹੀਰ ਰਾਂਝਾ, ਜੈਮਲ ਫੱਤਾ, ਇਹ ਅੱਜ ਕੱਲ੍ਹ ਕੋਈ ਨਹੀਂ ਸੁਣਦਾ, ਪਰ ਪੁਰਾਣੇ ਜਿਹੜੇ ਪਤਾ ਹੈ ਜਿਨ੍ਹਾਂ ਨੂੰ, ਉਹਨਾਂ ਨੂੰ ਪਤਾ ਵੀ ਇਹ ਕੀ ਹੈ। ਜਿੰਨੇ ਵੀ ਦੇਖ ਰਹੇ ਨੇ ਲੋਕ, ਕੀ ਕਹਿਣਾ ਚਾਹੋਗੇ? ਨਾਮ ਦੱਸਿਓ ਪਹਿਲਾਂ।
ਉਹਨਾਂ ਵਿੱਚ ਸਰਕਾਰ ਇਹ ਗੱਲ ਆ ਵੀ ਹੁਣ ਇਹਨਾਂ ਬੱਚਿਆਂ ਨੂੰ ਪਤਾ ਹੀ ਨਹੀਂ ਗਾ।
ਪਤਾ ਹੀ ਨਹੀਂ ਗਾ। ਹਾਂ। ਜੀ, ਜੀ।
ਪੰਜਾਬੀ ਸੱਭਿਆਚਾਰ ਜਿਹੜਾ ਸਾਡਾ ਅੱਜ ਤੋਂ ਪਹਿਲਾਂ ਚੱਲ ਰਿਹਾ ਸੀ, ਸਾਡੇ ਬਜ਼ੁਰਗ ਗਾ ਰਹੇ ਸੀ।
ਜੀ, ਜੀ।
ਬਾਬਾ ਨਾਜ਼ਕ ਸ਼ਾਹ ਜੀ।
ਜੀ, ਜੀ।
ਤੇ ਪੁਰਾਣੇ ਬਜ਼ੁਰਗ ਜਿਸ ਤਰ੍ਹਾਂ ਇਹ ਜੰਬਲੇ ਹੋਣੀ ਹੋਏ, ਇਹ ਹੋਏ।
ਜੀ, ਜੀ।
ਤੇ ਹੁਣ ਇਹਨਾਂ ਨਾ ਤੇ ਉਹ ਰਾਗ ਹੀ ਆ, ਤੇ ਨਾ ਉਹ ਦੁਨੀਆ ਦਾ ਕੋਈ ਰਹਿ ਗਿਆ ਹੈ।
ਜੀ। ਜੀ, ਜੀ।
ਤੇ ਇਹ ਸਾਡਾ ਫਿਰ ਅਸੀਂ ਗੁਰ ਧਾਰਨਾ ਕੀਤੀਆਂ ਹੁੰਦੀਆਂ ਸੀ।
ਜੀ।
ਹੁਣ ਗੁਰ ਧਾਰਨਾ ਨਹੀਂ ਕਰਦੇ, ਹੁਣ ਸਿੱਧਾ ਹੀ ਤੁਹਾਨੂੰ ਪਤਾ ਡਾਇਰੈਕਟ ਕੰਮ ਚੱਲਦਾ।
ਜੀ, ਜੀ।
ਤੇ ਚੱਲ ਪੈਂਦਾ। ਪਰ ਮੈਂ ਕਹਿੰਦਾ ਵੀ ਜੋ ਪੁਰਾਣੀ ਦੇ ਵਿੱਚ ਗੱਲ ਆ ਨਾ,
ਆਹਾ ਹਾ ਹਾ, ਕਿਆ ਬਾਤ ਹੈ।
ਸਾਡੀ ਨਾਲੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗਦਾ, ਜੀ, ਜੀ। ਵੀ ਕੀ ਆ, ਤੇ ਨਾਲੇ ਸਾਡੇ ਪੰਜਾਬ ਦਾ ਸੁਧਾਰ ਵੀ ਹੋ ਸਕਦਾ।
ਕਿਆ ਬਾਤ ਹੈ, ਕਿਆ ਬਾਤ ਹੈ।
ਉੱਤੇ ਕੀ ਲਿਖਿਆ ਹੈ? ਤੇਰਾ ਰੰਗਲਾ ਪੰਜਾਬ, ਇਹਨੂੰ ਸਾਂਭ ਲਾ ਜਵਾਨਾ, ਤੇਰਾ ਰੰਗਲਾ। ਓ ਤੇਰਾ ਰੰਗਲਾ ਪੰਜਾਬ, ਇਹਨੂੰ ਸਾਂਭ ਲਾ ਜਵਾਨਾ। ਹੱਥੀਂ ਆਪਣੇ ਤੂੰ ਆਪੇ ਬਰਬਾਦ ਕਰੀ ਜਾਨਾ, ਹੱਥੀਂ ਆਪਣੇ ਤੂੰ ਆਪੇ ਬਰਬਾਦ ਕਰੀ ਜਾਨਾ। ਓ ਬੜੇ ਚਿਰਾਂ ਤੋਂ ਹੈ ਬਾਦ ਉਹਨਾਂ ਗੈਰਾਂ ਤੋਂ ਛੁਡਾਇਆ। ਪਾਇਆ ਏਕਤਾ ਦਾ ਪਾਣੀ, ਉਹਨਾਂ ਗੈਰਾਂ ਤੋਂ ਬਚਾਇਆ। ਏ ਅੱਜ ਇਹਦੀਆਂ ਜੜ੍ਹਾਂ ਤੇ ਤੂੰ ਤਿਆਰੀ ਰੱਖੀ ਜਾਨਾ, ਤੇਰਾ ਰੰਗਲਾ, ਤੇਰਾ ਰੰਗਲਾ ਪੰਜਾਬ, ਇਹਨੂੰ ਰੱਖ ਲਈਂ ਜਵਾਨਾ, ਤੇਰਾ ਰੰਗਲਾ ਪੰਜਾਬ, ਇਹਨੂੰ ਸਾਂਭ ਲਈਂ ਜਵਾਨਾ।
ਕਹਿੰਦੇ ਨੇ ਜੀ, ਕੋਈ ਵੀ ਕਲਾਕਾਰ ਪੁਰਾਣਾ, ਉਹਨੂੰ ਮਿਰਜ਼ਾ ਜ਼ਰੂਰ ਆਉਂਦਾ।
ਹਾਂਜੀ।
ਇਹ ਦੋਸਤੋ, ਇਹ ਸਾਜ਼ਾਂ ਦਾ ਹੀ ਨਹੀਂ ਅੱਜ ਕਿਸੇ ਨੂੰ ਪਤਾ ਹੋਣਾ। ਚੁੰਮਟਾ, ਚੁੰਮਟੇ ਨਾਲ ਕੌਣ ਗਾਉਂਦਾ? ਹੁਣ ਜਿਹੜੇ ਗਾਉਂਦੇ ਨੇ, ਅੱਜ ਕੱਲ੍ਹ ਦੀ ਕਲਾਕਾਰੀ ਨੂੰ ਕਿਵੇਂ ਵੇਖਦੇ ਹੋ ਬਾਬਾ ਜੀ? ਜ਼ਰੂਰ ਦੱਸਿਓ।
ਕਲਾਕਾਰੀ ਜੀ ਚਲੋ ਸੋਹਣੀ ਆ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦਾ ਹੈ। ਬਹੁਤ ਸੋਹਣੇ ਮੁੰਡਾ ਜੋ ਵੀ ਕਰਦੇ ਆ ਨਾ, ਜੀ, ਜੀ। ਤੇ ਬਸ ਸਾਡੀ ਇੱਜ਼ਤ ਕਰਦੇ ਆ, ਸਾਨੂੰ ਆਂਹਦੇ ਵੀ ਇਹ ਉਸਤਾਦ ਆ ਸਾਡੇ।
جیہڑا نہیں وی کلاکار جاندا، اوہ وی۔
تسیں اوہناں نوں سنیہا دینا چاہو گے کہ ایہناں چیزاں نوں وی سانبھ کے رکھ لو، جیہڑیاں الوپ ہوندیاں جا رہیاں؟
ہاں، اوہدے وچ سرکار چاہے تے کتے گرو دھارن، کوئی مرشد دھارن، اوہ چیزاں دسن۔ ہن قصے کتاباں جیہڑیاں میلیاں چ وکدیاں سی، اوہ ختم ہو گئیاں۔ جی۔ تے اگاڑی پیڑھی نوں کی پتہ لگو بئی ہیر کی سی تے رانجھا کی سی تے دلہ کی سی۔
جی، ایہہ تاں میں چاہواں گا ہن مرزا سناؤ۔
لو مرزا اوس ویلے گل کردے آ کہ مرزا جاندا تے چھتی بھین مرزے دی اگاڑی کھلو جاندی، وے مرزیا، وے ویراں دے نال پیکے ہوندے آ، ویراں نال جہان وسدا، تے ایں کر، کل نوں میری ڈولی تور کے تے فیر چلیا جائیں۔ آؤ بھین چھیتی جاندے مرزے نوں موڑدی، وے مرزیا، میرے آکھے لگ جا۔ کی کہندی اے؟ ਵੇ ਛੇਤੀ ਆ ਕੇ ਮਿਰਜ਼ਿਆ ਕਿਤੇ, ਓ ਛੇਤੀ ਆ ਕੇ ਮਿਰਜ਼ਿਆ ਤੂੰ ਵੀਰਾ ਵਕਤ ਪਛਾਣ ਆਂਦੀ, ਵੀਰ ਘਰੋਂ ਨਹੀਂ ਜਾਵਦੇ। ਵੀਰ ਨਾ ਵੀਰ ਘਰੋਂ ਨਹੀਂ ਜਾਵਦੇ ਜਦੋਂ ਭੈਣਾਂ ਹੋਣ ਜਵਾਨ। ਵੇ ਵੀਰਾਂ ਦੇ ਨਾਲ ਪੇਕੜੇ, ਵੇ ਵੀਰਾਂ ਦੇ ਨਾਲ ਪੇਕੜੇ, ਵੇ ਵਸਦਾ ਕੁੱਲ ਜਹਾਨ। ਛੇਤੀ ਆ ਕੇ ਮਿਰਜ਼ਿਆ, ਵੇ ਵੀਰਾ ਵਕਤ ਪਛਾਣ। ਕਹਿਣ ਲੱਗੀ, ਵੀਰਾਂ ਨਾਲ ਪੇਕੇ ਆ, ਵੀਰਾਂ ਨਾਲ ਈ ਜਹਾਨ ਵਸਦਾ ਵੇ ਵੀਰ ਨਾ, ਮੇਰੀ ਆਖੇ ਲੱਗ ਜਾ, ਨਾ ਜਾ। ਵੇ ਜਾਵੀਂ ਡੋਲੀ ਕੱਲ ਨੂੰ ਤੋਰ ਕੇ, ਮੇਰੀ ਜਾਵੀਂ ਡੋਲੀ ਤੋਰ ਕੇ, ਵੇ ਮੰਨ ਮੇਰਾ ਫੁਰਮਾਨ, ਵੀਰ ਘਰੋਂ ਨਹੀਂ ਜਾਵਦਾ ਮਿਰਜ਼ਿਆ ਭੈਣਾਂ ਹੋਣ ਜਵਾਨ।
ਕਿਆ ਬਾਤ ਹੈ, ਬਹੁਤ ਪਿਆਰੀ ਆਵਾਜ਼ ਵੀ ਹੈ ਤੇ ਬਹੁਤ ਪਿਆਰਾ ਅੰਦਾਜ਼ ਹੈ ਤੁਹਾਡਾ। ਅਤੇ ਮੈਂ ਜ਼ਰੂਰ ਜਿੰਨੇ ਦੇਖ ਰਹੇ ਉਹਨਾਂ ਨੂੰ ਬੇਨਤੀ ਵੀ ਕਰੂੰਗਾ, ਇਹਨਾਂ ਨੂੰ ਜ਼ਰੂਰ ਬੁੱਕ ਕਰਿਆ ਕਰੋ ਦੋਸਤੋ। ਇੱਕ ਤੇ ਤੁਹਾਨੂੰ ਇਹਦੇ ਨਾਲ ਆਪਣਾ ਸੱਭਿਆਚਾਰਕ ਕੀ ਹੈ ਉਸ ਦਾ ਪਤਾ ਲੱਗ ਜੂ, ਇੱਕ ਤੁਹਾਨੂੰ ਇਹਨਾਂ ਦੇ ਨਾਲ ਮਿਲਣ ਦੇ ਨਾਲ ਜਿਹੜਾ ਸਕੂਨ ਹੈ ਉਹ ਵੱਡੇ ਵੱਡੇ ਡੀਜਿਆਂ ਦੇ ਵਿੱਚ ਨਹੀਂ ਓਨਾ ਮਿਲਦਾ ਜਿੰਨਾ ਮਿਲਦਾ ਜੀ। ਕੀ ਕਹਿਣਾ ਚਾਹੋਗੇ ਸਾਜ਼ਾਂ ਬਾਰੇ ਤੇ ਕਿੱਥੋਂ ਕਿੱਥੋਂ ਤੱਕ ਫਿਰ ਜਿਹੜੇ ਆ ਤੁਸੀਂ ਗਾਉਣ ਵਾਸਤੇ ਗਏ ਜੇ ਤੇ ਲੋਕਾਂ ਦਾ ਕਿਹੋ ਜਿਹਾ ਪਿਆਰ ਜਿਹੜਾ ਤੁਹਾਨੂੰ ਮਿਲਦਾ ਜੀ?
ਵੇਖੋ ਜੀ, ਪਿਆਰ ਜਿਨ੍ਹਾਂ ਤੇ ਗੱਲਬਾਤ ਸੁਣਨੀ ਹੈ ਨਾ, ਕੋਈ ਰਸਤਾ ਲੱਭਣਾ।
ਕਿਆ ਬਾਤ।
ਤੇ ਉਹ ਤੇ ਬਹਿ ਕੇ ਸੁਣਦੇ ਆ ਜੀ। ਸਾਡੀ ਗੱਲ ਤੇ ਵਿਚਾਰ ਵੀ ਕਰਦੇ ਆ ਵੀ ਇਹ ਸਹੀ ਗੱਲਾਂ। ਜੀ। ਤੇ ਜੇ ਹੁਣ ਆਮ ਉਸ ਤਰ੍ਹਾਂ ਕਲਾਕਾਰ, ਚਲੋ ਮੈਂ ਅੱਗੇ ਵੀ ਕਿਹਾ, ਮੈਂ ਕਿਸੇ ਦੀ ਮਾੜਾ ਨਹੀਂ ਕਲਾਕਾਰ ਦੀ, ਕਿਉਂਕਿ ਨਿੰਦਿਆ ਨਹੀਂ ਕਰਦਾ, ਕਿ ਜੇ ਹੁਣ ਸਾਜ਼ ਹੀ ਵੱਜੀ ਜਾਣ, ਪਤਾ ਹੀ ਨਾ ਲੱਗੇ ਕੀ ਆਖੀ ਜਾਂਦੇ ਆ, ਕੀ ਨਹੀਂ ਆਖੀ ਜਾਂਦੇ ਆ, ਤੇ ਰੁਪਈਆ ਉਹਨਾਂ ਲੱਖ ਲਿਆ ਹੁੰਦਾ, ਤੇ ਸਾਡੇ ਵਾਰੀ ਉਹਨਾਂ ਨਾ ਬਾਬਾ ਜੀ ਗਰਾਹੀ ਨਹੀਂ ਹੋਈ ਐਤਕੀ।
ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ ਜੀ। ਸਾਡੇ ਵਾਰੀ ਉਹਨਾਂ ਕਹਿਣਾ ਉਗਰਾਹੀ ਨਹੀਂ ਹੋਈ, ਪੈਸੇ ਨਹੀਂ ਹੈਗੇ ਬਾਬਾ ਜੀ, ਤੁਹਾਨੂੰ ਅਗਲੀ ਵਾਰੀ ਦੇ ਦਿਆਂਗੇ।
ਹਾਂ, ਅਗਲੀ ਵਾਰੀ ਤੁਹਾਡੀ ਕਸਰ ਕੱਢ ਦਾਂਗੇ।
ਕਸਰ ਕੱਢ ਦਿਆਂਗੇ।
ਤੇ ਹਾਂ ਗੱਲਾਂ ਵਾ।
ਇਹ ਨਾਲ ਦੇ ਸਾਥੀਆਂ ਦੇ ਬਾਰੇ ਜ਼ਰੂਰ ਦੱਸਿਓ, ਇਹ ਕਿੰਨੇ ਚਿਰ ਤੋਂ ਨਾਲ ਨੇ, ਕੀ ਕੀ ਇਹਨਾਂ ਦਾ ਨਾਮ ਹੈ?
ਇਹ ਜੀ ਬਚਪਨ ਤੋਂ ਹੀ ਆ, ਬੁੱਢੇ ਹੋ ਕੇ ਧੌਲੇ ਆ ਗਏ ਇਹਨਾਂ ਨੂੰ ਤੇ।
ਬਚਪਨ ਤੋਂ ਹੀ? ਕਿਆ ਬਾਤ ਹੈ।
ਧੌਲੇ ਆ ਗਏ, ਵੇਖੋ ਇਹਨਾਂ ਨੂੰ। ਹੈਂ?
ਜੀ।
ਤੇ ਚਲੋ ਇਸ ਤਰ੍ਹਾਂ ਦਾ ਇਹਨਾਂ ਸਾਥ ਦਿੱਤਾ ਮੈਂ, ਤੇ ਇਸ ਤਰ੍ਹਾਂ ਕਰਕੇ ਫਿਰ ਪੁਰਾਣੇ, ਪਹਿਲੇ ਸਾਡੇ ਬਜ਼ੁਰਗ ਹੁੰਦੇ ਸੀ ਬਾਬਾ ਨਾਜ਼ ਸ਼ਾਹ ਜੀ।
ਅੱਛਾ ਜੀ।
ਤੇ ਕਿਆ ਬਾਤਾਂ ਸੀ ਉਹਨਾਂ ਦੀਆਂ ਕਿ।
ਕਿਆ ਬਾਤ। ਸੁਣਾ ਦਿਓ ਫਿਰ ਹੋਰ ਕੁਝ ਜਾਂਦੇ ਜਾਂਦੇ ਇੱਕ ਵਾਰੀ ਹੋਰ। ਫਿਰ ਇੱਕ ਹੋਰ ਸਾਥੀ ਆਏ, ਉਹਨਾਂ ਨੇ ਵੀ ਮਿਲਣਾ ਅਜੇ। ਚਲੋ।
ਅੱਛਾ ਜੀ, ਹਾਂਜੀ।
ਕੋਈ ਪੰਜਾਬੀ ਸੱਭਿਆਚਾਰ ਨਾਲ ਜੋੜਦੀ ਵਧੀਆ ਜਿਹੀ ਚੀਜ਼ ਸੁਣਾ ਦਿਓ। ਚਲੋ ਜੀ।
ਨਜ਼ਰ ਅੱਖੀਆਂ ਦੇ ਤਿੱਖੇ ਤੀਰ ਹੁੰਦੇ, ਤੇ ਜਿੱਥੇ ਵੱਜਦੀਆਂ ਕਰਨ ਸ਼ਿਕਾਰ ਅੱਖਾਂ। ਤੇ ਰਾਂਝਾ ਤਖਤ ਹਜ਼ਾਰੇ ਦਾ ਚੌਧਰੀ ਸੀ।
ਕਿਆ ਬਾਤ ਹੈ।
ਤੇ 12 ਸਾਲ ਚਰਾਈਆਂ ਮੱਝਾਂ ਆਣ ਅੱਖਾਂ। ਇਹਨਾਂ ਅੱਖਾਂ ਦੇ ਫੱਟ ਨਾ ਹੋਣ ਰਾਜੀ, ਝਾੜ ਦਿੰਦੀਆਂ ਇਸ਼ਕ ਬੁਖਾਰ ਅੱਖਾਂ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਏ ਵੇ ਨਾਜ਼ਕ ਸ਼ਾਹ ਮੀਆਂ ਸਦਕੇ ਅੱਖੀਆਂ ਦੇ, ਤੇ ਜਦੋਂ ਦੋ ਤੋਂ ਹੁੰਦੀਆਂ ਚਾਰ ਅੱਖਾਂ। ਓ ਹੀਰ ਆਖਦੀ ਰਾਂਝਿਆ, ਸੱਚ ਦੱਸਾਂ ਵੇ ਵੱਲ, ਤੈਨੂੰ ਜੇ ਮੱਝਾਂ ਆ ਜੇ ਚਾਰਨੇ ਦਾ ਵੱਲ, ਤੈਨੂੰ ਜੇ ਆ ਜੇ ਮੱਝਾਂ ਚਾਰਨੇ ਦਾ। ਵੇ ਸੁਬਹ ਸ਼ਾਮ ਨੂੰ ਮਿਲਦੇ ਰਵਾਂਗੇ ਵੇ। ਦੋ ਦਿਨ ਟਾਈਮ ਆਏ ਤੇ ਵੇ ਯਾਰਨੇ ਦਾ। ਹੀਰ ਆਖਦੀ ਰਾਂਝਿਆ, ਸੱਚ ਦੱਸਾਂ ਵੇ ਵੱਲ, ਆਉਂਦਾ ਜੇ ਤੈਨੂੰ ਮੱਝਾਂ ਚਾਰਨੇ ਦਾ।
ਨਾਜ਼ਕ ਸ਼ਾਹ ਵੇ ਮਿਲਦੇ ਰਵਾਂਗੇ ਵੇ, ਹੱਥ ਹੋ ਜੇ ਜੇ ਸਿਰ ਤੇ ਜੱਗ ਤਾਰਨੇ ਦਾ ਵੇ, ਹੱਥ ਹੋਵੇ ਜੇ ਸਿਰ ਤੇ ਜੱਗ ਤਾਰਨੇ ਦਾ।
ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ ਸਾਰਿਆਂ ਨੂੰ, ਤਾਂ ਜੋ ਸਾਡਾ ਪੰਜਾਬੀ ਵਿਰਸਾ ਜਿਹੜੇ ਪੁਰਾਣੇ ਇਹਨਾਂ ਕਲਾਕਾਰਾਂ ਨੇ ਸਾਂਭਿਆ। ਨੰਬਰ ਕਿੰਨਾ ਬੋਲਦੇ ਹੋ ਜੀ ਆਪਣਾ? ਤਾਂ ਦੋਸਤੋ, ਇਹਨਾਂ ਨੇ ਪੰਜਾਬੀ ਵਿਰਸਾ ਸਾਂਭਿਆ ਹੋਇਆ ਹੈ ਤੇ ਜਰੂਰ ਇਹਨਾਂ ਨਾਲ ਸੰਪਰਕ ਕਰਕੇ ਉਹਨਾਂ ਨੂੰ ਕੰਮ ਦਿਆ ਕਰੋ, ਇਹਨਾਂ ਦੀ ਹੈਲਪ ਕਰਿਆ ਕਰੋ, ਇਹਨਾਂ ਦੀ ਸਪੋਰਟ ਕਰਿਆ ਕਰੋ, ਕਿਉਂਕਿ ਜਿਨ੍ਹਾਂ ਨੇ ਸਾਡੇ ਪੰਜਾਬੀ ਸੱਭਿਆਚਾਰ ਨੂੰ ਬਚਾਇਆ ਹੈ। ਨੰਬਰ ਹੈ ਜੀ ਇਹਨਾਂ ਦਾ 9653255066। ਮੈਂ ਇੱਕ ਵਾਰ ਫੇਰ ਬੋਲਦਾ, 9653255066 ਇਹਨਾਂ ਦਾ ਨੰਬਰ ਹੈ ਤੇ ਅਮਰਜੀਤ ਆਲਮ ਤੂੰਬੀ ਵਾਲੇ ਵੱਜਦੇ ਨੇ, ਪਿੰਡ ਢੋਟੀਆਂ, ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਨੂੰ ਬੁੱਕ ਕਰ ਸਕਦੇ ਹੋ। ਤੁਸੀਂ ਬਣੇ ਰਹੋ ਸਾਡੇ ਨਾਲ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.